KHOJ VICHAR team 24 ਫਰਵਰੀ 2024 ਨੂੰ ਪਹੁੰਚ ਰਹੀ ਹੈ ਜੀ ਉੜੀਸਾ ਦੇ Biranchipur ਵਿੱਚ, ਇਸ ਅਸਥਾਨ ਦੇ ਉੱਤੇ ਜੀ। Biranchipur ਦੇ ਵਿੱਚ ਉਹ ਅਸਥਾਨ, ਪੁਰਾਣੀ ਪਰੰਪਰਾ ਜਿਹੜੀ ਹੈ, ਇਹਨਾਂ ਦੀ ਪਰੰਪਰਾ ਹੈ, ਸਿੱਖ ਧਰਮ ਦੀ ਪਰੰਪਰਾ ਨਹੀਂ ਹੈ। ਜੋ ਆਪਨੇ ਪਹਿਲਾਂ ਬੜੀਆਂ ਵੀਡੀਓ ਵੇਖੀਆਂ ਨੇ ਕਿ ਉੜੀਆ ਲੋਕ ਇੱਥੇ ਆ ਕੇ ਨਾਮ ਸਿਮਰਨ ਕਰਦੇ ਨੇ, ਧੰਨ ਗੁਰੂ Nanak ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੀ ਜਾਂਦੀ ਹੈ।
Nanak ਮੀਨ ਖੇਲੇ, Nanak ਮੀਨ ਖੇਲੇ, ਗੁਰੂ ਮਾਨਿਓ ਗ੍ਰੰਥ।
ਗੁਰਬਾਣੀ ਦੀ ਹੀ ਪੂਜਾ ਹੁੰਦੀ ਹੈ। ਧੰਨ ਗੁਰੂ Nanak ਸਾਹਿਬ ਮਹਾਰਾਜ ਜੀ ਦਾ ਇਹ ਅਸਥਾਨ, ਜਦੋਂ ਅਸੀਂ ਪਹਿਲੀ ਵਾਰ 2021 ਦੇ ਵਿੱਚ ਆਏ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਰੈਗੂਲਰ KHOJ VICHAR team ਇੱਥੇ ਵਾਰ-ਵਾਰ ਪਹੁੰਚ ਰਹੀ ਹੈ ਔਰ ਇਹ ਪੰਜਵਾਂ guru ka Langar ਲਾਉਣ ਲੱਗੇ ਆ ਜੀ। ਪਹਿਲਾਂ KHOJ VICHAR team ਨੇ ਆ ਕਰਕੇ ਇੱਥੇ ਇਹਨਾਂ ਨੂੰ ਜੋੜਿਆ, ਉਸ ਤੋਂ ਬਾਅਦ ਗੁਰੂ ਕੇ ਲੰਗਰ ਲਗਾਏ ਗਏ, ਉਸ ਤੋਂ ਬਾਅਦ ਨਲਕਾ ਵੀ ਲਗਾ ਦਿੱਤਾ ਔਰ ਬੋਰਡ ਵੀ ਲਗਾਤਾ। ਬੋਰਡ ਦੇ ਉੱਤੇ ਵੀ ਲਿਖਿਆ ਗਿਆ ਗੁਰਦੁਆਰਾ Biranchipur. ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਜਿਹੜਾ ਹੈ ਪੁਰਾਤਨ ਮੰਦਿਰ ਹੈ, ਗੁਰੂ Nanak ਦੇਵ ਜੀ ਦੀ ਯਾਦ ਵਿੱਚ ਬਣਾਇਆ। ਇਹ ਪੁਰਾਣਾ ਸੀ, ਇਹਨੂੰ ਪੇਂਟ ਕਰਵਾ ਦਿੱਤਾ। ਤੋਂ ਬਾਅਦ ਮੇਨ ਗੁਰੂ ਦੀ ਨਿਸ਼ਾਨੀ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਗਿਆ। Odhisa Biranchipur ਦੇ ਵਿੱਚ ਇਹ 2 ਸਾਲ ਪਹਿਲਾਂ ਨਿਸ਼ਾਨ ਸਾਹਿਬ ਲਗਾਇਆ ਸੀ, ਤੀਜੀ ਵਾਰ ਫੇਰ ਨਿਸ਼ਾਨ ਸਾਹਿਬ ਝੂਲਦਾ ਪਿਆ ਜੀ ਹੁਣ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿਨਾਮ Waheguru, ਸਤਿਨਾਮ Waheguru. ਫੇਰ ਜਦੋਂ 2023 ਦੇ ਵਿੱਚ ਸਾਡੀ ਟੀਮ ਆਈ, ਉਦੋਂ ਹੋਰ ਚੜ੍ਹਦੀ ਕਲਾ ਹੋਈ ਤੇ ਸਾਰਿਆਂ ਨੇ ਤੁਸੀਂ ਦੇਖੋ ਕੇਸ ਢਕੇ ਹੋਏ ਨੇ, ਇਹਨਾਂ ਨੂੰ ਸਿਖਾਇਆ ਗਿਆ। ਔਰ ਹੁਣ 24 ਫਰਵਰੀ 2024 ਨੂੰ ਟੀਮ ਪਹੁੰਚ ਰਹੀ ਹੈ ਜੀ ਗੁਰੂ ਕੇ ਲੰਗਰ ਲਾਉਣ ਵਾਸਤੇ। 7 ਪਿੰਡਾਂ ਨੂੰ ਆ ਕੇ ਲੰਗਰ ਲਾਈਦਾ, ਪਰ ਇਸ ਵਾਰ ਪਹਿਲਾਂ ਪਹੁੰਚ ਕੇ ਗੁਰਸ਼ਬਦ ਦਾ ਲੰਗਰ ਲਗਾਵਾਂਗੇ, ਮੂਲ ਮੰਤਰ ਦਾ ਲੰਗਰ ਲਗਾਵਾਂਗੇ, ਬਾਣੀ ਦੇ ਨਾਲ ਵੀ ਜੋੜਾਂਗੇ। ਔਰ ਅਸੀਂ Punjab ਤੋਂ ਚੱਲ ਕੇ ਪੂਰਾ ਕਰਨਾਟਕਾ, ਜਦੋਂ ਸਾਊਥ ਵਿੱਚ ਆਏ ਤਾਂ ਕੇਰਲਾ ਆਏ, ਤੇਲੰਗਾਨਾ ਆਏ, ਉਸ ਸਮੇਂ ਅਸੀਂ ਆਂਧਰਾ ਪ੍ਰਦੇਸ਼ ਆਏ, ਤਾਮਿਲਨਾਡੂ ਆਏ ਔਰ ਇਹ ਸਾਰੇ ਆਂਧਰਾ ਪ੍ਰਦੇਸ਼ ਹੁੰਦੇ ਹੋਏ Odhisa ਪਹੁੰਚਾਂਗੇ। ਕਿਤੇ ਵੀ ਐਦਾਂ ਦਾ ਉਪਰਾਲਾ ਨਹੀਂ ਕਿ ਦੂਜੇ ਧਰਮ ਦੇ ਲੋਕ ਇੱਕ ਪਿੰਡ 'ਚ ਇਕੱਠੇ ਹੋ ਕੇ ਗੁਰੂ Nanak ਸਾਹਿਬ ਨੂੰ ਯਾਦ ਕਰਦੇ ਹੋਣ। ਦੇਖੋ ਕਿਵੇਂ ਮੂਲ ਮੰਤਰ ਦਾ ਪਾਠ ਕਰਦੇ ਨੇ।
ਨਿਰਭਇ ਨਿਰਵੈਰੂ ਅਕਾਲ ਮੂਰਤੀ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚੁ, ਜੁਗਾਦਿ ਸੱਚੁ, ਹੈ ਭੀ ਸੱਚੁ, Nanak ਵੀ ਸੱਚੁ। Waheguru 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 Waheguru.
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰੂ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਕਿਵੇਂ ਬਾਣੀ ਪੜ੍ਹਦੇ ਨੇ।
ਗਿਆਨ ਗਿਆਨ ਕਿਛੁ ਕਰਮ ਨ ਜਾਣਾ, ਸੇਵਾ ਨ ਜਾਣਾ ਤੇਰੇ। ਸਭ ਤੇ ਬੜਾ ਸਤਿਗੁਰੂ Nanak ਜਿਨ ਕੀ ਰਖਾਇਆ ਮੇਰੇ। Waheguru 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 Waheguru.
ਔਰ ਇਹ KHOJ VICHAR team ਪਿਛਲੇ 2021 ਤੋਂ ਲੈ ਕੇ ਪਹੁੰਚ ਰਹੀ ਹੈ, ਇਸ ਵਾਰ ਫੇਰ ਪਹੁੰਚ ਗਏ। ਗੁਰ ਇਤਿਹਾਸ ਦਾ, ਗੁਰ ਸ਼ਬਦ ਦਾ ਲੰਗਰ ਲਗਾਵਾਂਗੇ ਤੇ ਜਿਹੜੇ ਵੀਰਾਂ ਨੇ ਪਹੁੰਚਣਾ ਹੈ ਉਹ ਉੱਪਰ ਗੁਰਦਾਸ ਸਿੰਘ ਜੀ ਨੂੰ ਇਸ ਨੰਬਰ ਤੇ ਫੋਨ ਕਰ ਸਕਦੇ ਨੇ ਜਿਹੜੇ ਆਣਾ ਚਾਹੁੰਦੇ ਨੇ। ਅਗਰ ਕੋਈ ਵੀਰ ਕਿਸੇ ਵੀ ਤਰੀਕੇ ਦੀ ਸੇਵਾ 'ਚ ਹਿੱਸਾ ਪਾਉਣਾ ਚਾਹੁੰਦਾ ਹੈ, ਉਹ ਵੀ ਗੁਰਦਾਸ ਸਿੰਘ ਨੂੰ ਇਸ ਨੰਬਰ ਤੇ ਫੋਨ ਕਰ ਸਕਦੇ ਨੇ। ਲੋਕੇਸ਼ਨ ਅਸੀਂ ਦੱਸਾਂਗੇ ਪਹੁੰਚਣਾ ਕਿੱਥੇ ਆ। Odhisa ਦੇ ਵਿੱਚ 24 ਫਰਵਰੀ ਨੂੰ ਗੁਰੂ ਕੇ ਲੰਗਰ ਲਗਾਵਾਂਗੇ ਜੀ, ਗੁਰਸ਼ਬਦ ਦਾ ਲੰਗਰ ਵੀ ਲਗਾਵਾਂਗੇ। ਸੋ ਇਹ ਟੀਮ ਹਰ ਵਾਰ ਪਿਛਲੇ 21, 22, 23, 24, 4 ਸਾਲਾਂ ਦੇ ਵਿੱਚ 5 ਗੁਰੂ ਕੇ ਲੰਗਰ, ਗੁਰਸ਼ਬਦ ਦਾ ਲੰਗਰ ਲਗਾ ਕੇ ਉੜੀਆ ਲੋਕਾਂ ਨੂੰ ਜੋੜ ਰਹੀ ਹੈ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਅਰਦਾਸ ਕਰਿਓ ਕਿ ਇਸੇ ਤਰੀਕੇ ਦੇ ਨਾਲ ਅਸੀਂ ਉਹਨਾਂ ਸਥਾਨਾਂ ਨੂੰ ਜਿਹੜੇ ਲੱਭੇ ਨੇ ਜਾਂ ਜਿਹੜੇ ਸਾਤੋਂ ਅਣਛੂਹੇ ਨੇ, ਉਹਨਾਂ ਸਥਾਨਾਂ ਤੇ ਜਾ ਕੇ ਸੇਵਾ ਕਰਦੇ ਰਹੀਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।